ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਹੁਣ ਦੁਪਹਿਰ ਦਾ ਹੈ। ਅੱਜ ਨਾ ਸਵੇਰ ਦੀ ਸਾਨੂੰ ਭੱਜ ਦੌੜ ਬਣੀ ਪਈ ਹੈਗੀ। ਅੱਜ ਹੈਗੀ 10ਵੀਂ, 10ਵੀਂ ਦਾ ਤਿਉਹਾਰ, 10ਵੀਂ ਦਾ ਦਿਨ ਅੱਜ। ਪਹਿਲਾਂ ਤਾਂ ਸਾਡੇ ਇੱਥੇ ਘਰਾਂ 'ਚ ਮਰਗਤ ਹੋ ਗਈ, ਬਾਬਾ ਜੀ ਦੇ ਫੁੱਲ ਸੀ। ਫੁੱਲਾਂ ਤੋਂ ਆ ਕੇ ਪਹਿਲਾਂ ਤਾਂ ਭੱਜ ਦੌੜ ਕੇ ਕੰਮ ਕਰੇ, ਫਿਰ 8 ਵਜੇ ਨਾਲ ਫੁੱਲਾਂ ਤੇ ਗਏ। ਫੁੱਲਾਂ ਤੋਂ 11 ਵਜੇ ਆਏ, 11:30 ਵਜੇ, ਕਿਉਂਕਿ ਫਿਰ ਹਨਾ ਸਰੀਕੇ ਦੇ ਕੰਮ ਸੀਗੇ ਜਿਹੜੇ, ਰੋਟੀ ਰੂਟੀ ਬਣਾਉਣੀ ਸੀਗੀ। ਤੇ ਉੱਥੋਂ ਫੁੱਲਾਂ ਤੋਂ ਆਏ, ਆ ਕੇ ਗਿਆ 11:30 ਵਜੇ, 12 ਵਜੇ ਗਏ ਅਸੀਂ 10ਵੀਂ ਤੇ। ਲੌਂਗੋਵਾਲ ਅਸੀਂ ਗੁਰੂ ਘਰ ਜਾਂਦੇ ਹੁੰਨੇ ਆਂਗੇ, ਉੱਥੇ ਮੱਥਾ ਟੇਕਦੇ ਹੁੰਨੇ ਅਸੀਂ 10ਵੀਂ ਨੂੰ, ਸਾਰਾ ਪਿੰਡ ਹੀ ਜਾਂਦਾ ਜਾਣੀ ਕਿ ਸਾਡਾ ਗੋਤ ਗੋਤੀ। ਤੇ ਹੁਣ ਅਸੀਂ ਆਏ ਆਂਗੇ, ਉੱਥੋਂ ਬਾਗੇ ਬਾਜ਼ਾਰ 'ਚ। ਬਾਜ਼ਾਰ 'ਚ ਨਾ ਸਰਦਾਰ ਜੀ ਨੇ ਪੱਗ ਦਾ ਰੰਗ ਚੇਂਜ ਕਰਵਾਉਣਾ ਸੀਗਾ, ਉਹ ਸਾਨੂੰ ਨੇ ਕੱਪੜਾ ਨਹੀਂ ਮਿਲਿਆ ਤੇ ਗਲਤ ਆ ਗਈ ਸੀਗੀ। ਸੁਖਮਨ ਹੋਰੀਂ ਜਾਂਦੇ ਹੁੰਦੇ ਟਿਊਸ਼ਨ ਤੇ, ਇਹਨਾਂ ਨੂੰ ਕਹਿਤਾ, ਇਹਨਾਂ ਨੇ ਹੋਰ ਹੀ ਕਲਰ ਲਿਆਤਾ, ਕਿਹਾ ਸੀ ਹੋਰ ਕਲਰ। ਅੱਜ ਮੈਂ ਕਿਹਾ ਚੱਲ ਜਾਂਦੇ ਆਂਗੇ ਲੌਂਗੋਵਾਲ ਤੇ ਬਾਜ਼ਾਰ 'ਚ ਵਗ ਗਏ। ਗਾਹਾਂ ਮੈਡਮਾਂ ਨੇ ਫੋਨ ਕਰਤਾ, ਡੈਡੀ ਜੀ ਸਾਨੂੰ ਟੋਪੀਆਂ ਲਿਆ ਦਿਓ। ਪਰ ਵਾਲੀਆਂ ਤਾਂ ਬਸ ਜਿਹੜੀਆਂ ਪਰ ਲਿਆਂਦੀਆਂ ਤੇ ਤਾਂ ਕੰਮ ਗਿਆ।
ਪਰ ਤਾਂ ਲਿਆਂਦੀਆਂ ਹੀ।
ਪਰ ਭਰਾ ਛਿੰਦਾ ਗਿਆ ਰੋਲ ਲਿਆਂਦੀਆਂ ਤੀਆਂ।
ਫਰਾਰ ਹੋ ਗਏ।
ਉਹ ਤਾਂ ਨਵੀਂ ਤੀਆਂ। ਇੱਕ ਤਾਂ ਆਹ ਟੋਪੀ ਲਿਆ ਕੇ ਤੇ ਟੋਪੀ ਦੀ ਮਹਿੰਗਾਈ ਬਾਹਲੀ ਹੋ ਗਈ, ਅੱਗੇ 100 ਰੁਪਏ ਦੀ ਟੋਪੀ ਆ ਜਾਂਦੀ ਆ। ਮੈਂ ਤਾਂ ਹੈਰਾਨ ਮੰਨਦੀ ਆ, ਮੈਂ ਪਰ ਵੀ ਅਸੀਂ 150-150 ਦੀਆਂ ਤੇ ਉਹ ਟੋਪੀਆਂ ਹਨਾ ਕਿ 200-200 ਦੀਆਂ, 200-200 ਦੀਆਂ।
300-300।
ਆਹ 300-300 ਦੀ ਦਿੱਤੀਆਂ ਨੇ। ਲਾ ਕੀ ਆ ਬੋਦਾ ਜਾ।
ਪਾਪੂ ਹੈ ਪਾਪੂ।
ਇਹਦੇ ਨਾਲ ਦੀ ਮੈਂ ਭਾਲ ਕੇ ਦਿਉ, ਪਈਆਂ ਨੇ ਹੋਰ। ਆਹ ਫੜਾਇਆ, ਇਹ ਤੇ ਤੇਰੀ ਗੁਰਮਨ ਸੁਖਮਨ। ਚੱਪਣੇ ਚਾਹ ਭਰ ਘੁੱਟ ਪਹਿਲਾਂ। ਗੁਰਮਨ, ਚਾਹ ਪੀ ਲੈ ਲੈ ਪੁੱਤ। ਆ ਗੁਰਮਨ ਜੋਤ ਦੀ ਆ। ਨਹੀਂ ਜੇ ਤੂੰ ਗੁਰਮਨ ਤੂੰ ਚਿੱਟੀ ਲੈ ਲੈ।
ਇਹਨੂੰ ਕਿਹਾ ਵਾ।
ਅਲਾ ਕਾਲੀ।
ਨਾ ਮੈਂ ਮੇਰੇ ਕੋਲ ਹੈ ਹੀ ਨਹੀਂ ਚਿੱਟੀ।
ਚਿੱਟੀ ਹੈਗੀ ਆ।
ਹੈਗੀ? ਇਹ ਚਿੱਟੀ ਨਹੀਂ ਹੈਗੀ, ਸਕਿਨ ਜੀ ਹੈ ਇਹ।
ਉਹ ਵੀ ਸਕਿਨ ਹੈ।
ਅੱਛਾ।
ਜਿਵੇਂ ਸੇਮ।
ਇੱਕ ਨਾ ਮੈਂ ਜਿਹੜੀ ਉਹਦੇ ਜਾਕਟ ਜੀ ਲਈ ਤੀ, ਸ਼ਾਰਟ ਜੀ ਸੀ, ਮੈਨੂੰ ਬੀਬੀ ਕਹਿੰਦੀ ਤੇਰੇ ਵਧੀਆ ਹੀ ਲੱਗਣੀ ਆ, ਲੱਗਣੀ, ਮੈਂ ਉਹ ਬਦਲ ਕੇ ਆ ਲਿਆਈ ਅੱਜ। ਫਿਰ ਮੈਂ ਇਹ ਲੈ ਲਈ। ਦੇਖੋ ਜੀ, ਬੁਰਜਾ ਨਾ ਉੱਠੇ। ਆਹ ਲੈਤੀ ਸੀਗੀ, ਇਹ ਤੇ ਬੁਰ ਉੱਠ ਖੜਾ, ਹੁਣ ਤਾਂ 4 ਸਾਲ ਹੋ ਗਏ
ਇੱਕ ਜਿਹੜੀ ਪਿਛਲੇ ਸਾਲ ਕੋਟੀ ਲਿਆਂਦੀ ਸੀ, ਉਹ ਤਾਂ ਨਹੀਂ ਉੱਠਿਆ?
ਉਹ ਤੇ ਵੀ
ਕਾਲੀ ਉੱਠ ਇੱਕ ਵਾਰ ਪਾਈ ਸੀ।
ਹਾਂ, ਉੱਠ ਖੜਿਆ ਸੀ, ਬੁਰਨੇ ਮੈਂ ਧੋਤੀ ਨਹੀਂ ਹੈਗੀ, ਕੇਰਾਂ ਪਾਈ ਸੀ। ਫਿਰ ਮੈਂ ਜੋ ਸਰਦੀਆਂ ਲੰਘ ਗਈਆਂ ਸਾਰੀਆਂ, ਔਰ ਮੈਂ ਈਜੀ ਚ ਧੋਤੀ ਤਾਂ ਵੀ ਬੁਰ ਉੱਠ ਖੜੇ। ਪਤਾ ਨਹੀਂ ਗਰਮ ਕੱਪੜੇ ਤੇ ਬੁਰ ਉੱਠਣੇ ਉੱਠਣੇ ਨੇਗੇ। ਇਹ ਤੇ ਘੱਟ ਉੱਠਿਆ ਗਿਆ, ਰਾਮਟੈਕਸ ਪਸ਼ਮੀਨਾ ਦਾ ਇਹ ਤੇ ਘੱਟ ਉੱਠਿਆ ਗਾ। ਲਓ ਜੀ, ਆਪਾਂ ਚਾਹ ਪੀਨੇ ਆਂਗੇ। ਤੇ ਕੱਲ ਆਪਾਂ ਨੇ ਚੁੱਲ੍ਹਾ
ਡੈਡੀ ਕੀ ਲੈ ਕੇ ਆਇਆ?
ਕੀ ਲੈ ਕੇ ਆਏ? ਛੱਡਿਆ ਗਾ। ਦਿਹਾੜੀਆਂ ਕਣਕ ਰਮਾਉਂਦਾ।
ਲੈ ਜਾਓ ਚਾਹ ਫਿਰ। ਲੈ ਪਹਿਲਾਂ ਚਾਹ ਤੁਸੀਂ ਪੀ ਜਾਓ, ਮੈਂ ਹੋਰ ਕਰਦਾ ਨਹੀਂ। ਮੈਂ ਤਾਂ ਘੁੱਟ ਕੁ ਕਰੀ ਤੀ ਫਿਰ ਆਪਣੀ ਜੋਗੀ। ਰੋਟੀ ਉਹਦੀ।
ਕਹਿੰਦਾ ਖਾਣੀ ਨਹੀਂ।
ਕੀ ਖਾ ਲਿਆ ਹੈ ਅੱਜ ਉਹਨੇ?
ਆ ਤੜਕੇ ਮੈਂ ਰੋਟੀਆਂ ਧਰ
ਗੁਰਮਨ ਨੀ ਰੋਟੀਆਂ ਵਾਲੀਆਂ ਭੇਜਤੀਆਂ ਤੜਕੇ। ਠੰਡਾ ਸਾਗ ਭੇਜ।
ਟੋਪੀ ਰਹੀ ਆ ਉੱਥੇ। ਆਹ ਤੇ
ਇਹਨੇ ਤਾਂ ਆ ਲੈ ਲਈ, ਛੋਟੀ ਨੇ ਆ ਲੈ ਲਈ।
ਇਹਨੇ ਮੰਗਾਈ ਤੀ ਆਹ ਡੋੜਦਾ ਜਾ।
ਡੂੜਨਾ।
ਨਹੀਂ, ਉੱਥੇ ਬਲਾਈ ਸੋਹਣੀ ਸੋਹਣੀ ਹੋਰ ਵੀ ਪਈਆਂ ਤੀਆਂ।
ਬੰਦੇ ਆਉਂਦੇ।
ਤੈਂ ਕਹਾਂ ਨਹੀਂ ਪਰ ਬਲੈਕ ਕਰਨੀ ਮੈਂ।
ਮੈਂ ਆਖਿਆ ਲਾਲ ਪੀਲਾ ਨਾ ਕਦੇ, ਸਾਡੇ ਕੋਲ ਲਾਲ ਪੀਲਾ ਪਿੰਕ ਤਾਂ ਬਾਹਲਾ ਹੀ ਸਾਡੇ ਕੋਲ।
ਪਿੰਕ ਕਿਹੜੀਆਂ ਨੇ?
ਨਾ, ਟੋਪੀ ਨਹੀਂ, ਪਿੰਕ ਰੰਗ ਸਾਡੇ ਕੋਲ ਕੱਪੜਿਆਂ 'ਚ ਬਾਹਲਾ ਹੀ ਹੈ।
ਹਾਂ। ਪਿੰਕ ਕਿਹੜਾ?
ਅੱਜ ਮੇਰੇ ਪਾਇਆ ਵੀ ਪਿੰਕ ਹੋਇਆ।
ਤੈਂ ਕਿਹਾ ਸੀ ਵੀ ਲਿਆ ਕੇ ਲਿਆ।
ਇਹ ਗਾਜਰੀ ਜਾਏ, ਪਿੰਕ ਜਿਹਾ
ਹਾਂ, ਮੈਂ ਕਾਲੀ
ਇਹਨੂੰ ਮੈਂ ਆਹ ਲਿਆਤੀ।
ਥੋੜਾ ਹੋਊਗਾ।
ਵਧੀਆ ਮੋਟਾ।
ਹੂੰ।
ਲਓ ਜੀ। ਇਹ ਆ ਤਾਂ ਮੈਂ ਬਦਲ ਕੀ ਲਿਆਂਦੀ ਹੈ, ਲਿਆਂਦੀ ਨਹੀਂ। ਇਹ ਤਾਂ ਮੈਂ ਬਦਲ ਕੀ ਲਿਆਂਦੀ ਹੈ।
100 ਰੁਪਏ ਲੈ ਲਿਆ ਇਹਦਾ ਮੈਂ।
100 ਰੁਪਏ ਹੋਰ ਲੈ ਲਿਆ, ਹੀ ਕਰਦੇ ਨੇ।
200 ਮੰਗਦਾ ਸੀਗਾ।
ਕਿ ਤੂੰ ਮੁਫਤ ਚ ਹੀ ਦੇ ਦੋ, ਅਸੀਂ ਇੰਨੇ ਸਮਾਨ ਲੈ ਕੇ ਜਾਂਦੇ ਹਾਂ।
ਮੁਫਤ ਚ ਕੌਣ ਦੇਵੇ ਪੁੱਤ? ਮੈਸਾਂ ਗੇੜੇ ਦੇਈ ਜਾਂਦੇ ਨੇ, ਬੰਨ ਕੇ ਆਵਾਂ ਹਨਾ।
ਚਾਹ ਤਾਂ ਪਾ ਦੋ ਮੈਨੂੰ।
ਚਾਹ ਪਾ ਦੇਣੀ ਉਹਨੂੰ, ਪਾਵਾਂ ਉਹਨੂੰ ਸੋਨੀ ਨੂੰ। ਫਿਰ ਹੋਰ ਕਰਾਂ ਘੁੱਟੋ ਤੇ ਥੋੜੀ ਹੋਊ।
ਠੰਡੀ ਚਾਹ ਨਾ ਪਾ ਦੀ ਮੰਮੀ।
ਅੱਜ ਆਪਣੇ ਕੀ ਗੱਲ, ਕਿੰਨੇ ਵਾਰੀ ਚਾਹ ਬਣ ਗਈ ਹਨਾ? ਨਾ ਚਾਹ ਨਹੀਂ ਪੂਰੀ ਆਈ।
ਮੈਂ ਤਾਂ ਪਹਿਲੀ ਵਾਰ ਪੀਣਾ ਜੇ ਤੜਕੇ ਪੀਤੀ ਆ ਹੁਣ ਪੀਣਾ।
ਹਾਂ, ਨਾ ਚਾਹ ਨਹੀਂ ਪੂਰੀ ਆਈ, ਘੁੱਟ
ਮੈਂ ਵੀ ਪਹਿਲੀ ਵਾਰ ਪੀ ਰਹੀ ਹਾਂ, ਦੂਜੀ
ਦੋ
ਘੁੱਟ।
ਵਾਰ ਹਾਂ।
ਆ ਕੇ ਪੀਤੀ ਸੀ, ਹੁਣ ਪੀਤੀ ਆ।
ਪਹਿਲਾਂ ਤਾਂ ਮੈਂ ਫੁੱਲਾਂ ਤੋਂ ਆ ਕੇ ਕਰੀ, ਫਿਰ ਇਹਨਾਂ ਨੇ ਆਪਣੇ ਮਗਰੋਂ ਕਰੀ, ਫਿਰ ਹੁਣ ਕਰੀ। ਹਾਂ, ਹੁਣ ਫੇਰ ਥੋੜੀ ਰਹਿ ਗਈ, ਹੁਣ ਫੇਰ।
ਆਪਣੇ ਮਗਰੋਂ ਕਰੀ ਉਹਨਾਂ ਨੇ।
ਕਾਲੀ ਭੂਆ।
ਕਾਲੀ ਭੂਆ ਹੋਰੀ ਆਈ ਤੀ, ਕਹਿੰਦੀ ਆਪਣੇ ਹੁਣ ਗਈ ਆ।
ਅੱਛਾ।
ਮੈਂ ਹੋਰ ਰਹਿ ਜਾਂਦੀ।
ਮੇਰੇ ਨਾਲ ਆਈ ਹੈ ਕਾਲੀ ਭੂਆ।
ਮੈਨੂੰ ਪਤਾ ਹੈ, ਇਹਦੇ ਮਗਰ ਬੈਠੀ ਤਾਂ
ਵੀ ਕਿੱਥੇ ਮਿਲੀ ਸੀ ਤੈਨੂੰ?
ਉੱਥੇ ਗਊਸ਼ਾਲਾ ਕੋਲੇ ਖੜੇ ਸੀਗੇ ਚਾਚਾ ਤੇ ਉਹ ਚਾਚੇ ਨੇ ਤਾਂ ਸਕੂਲ ਜਾਣਾ ਸੀ, ਕਹਿੰਦਾ ਤੂੰ ਭੁੱਲ ਲੱਗ
ਹੁੰਦੀ ਸੁੱਖ ਮੰਗੂ। ਚਾਹ ਕਰਦੀ ਆਪਣੇ ਹੁਣ ਮੈਂ ਤਾਂ ਖੁੱਲੀ ਜੀ ਕਰਕੇ ਧਰ ਦੇਣੀ, ਕੋਈ ਮਰਜ਼ੀ
ਗਊ ਕਿਹੜੀ ਗਈ
ਲੌਂਗੋਵਾਲ।
ਪੀ ਜਾਏ। ਹੁਣ ਠੰਡ ਹੋ ਗਈ, ਤਾਂ
ਲੰਗਰ।
ਸਿੱਧਾ ਚ ਗਏ ਸੀ, ਨੜੇ ਨੂੰ ਦੇਖੀ
ਕਰਕੇ ਨਾ ਚਾਹ ਨੂੰ ਜੀ ਕਰਦਾ।
ਅੱਛਾ, ਤੈਨੂੰ ਟੱਕਰ ਗਏ।
ਮੈਂ ਤਾਂ ਇੱਧਰ ਮੁੜਦੀ ਸੀ ਗੋਦੀ ਸਕੂਲ ਕਈ ਨਾ ਬਰਨਾਲਾ ਮੁੜਦੇ ਹੁੰਦੇ ਤੇ ਉਹ ਮੁੜਦੇ ਸੀ ਉਹ, ਫਿਰ ਮੈਨੂੰ ਇਹਨਾਂ ਨੇ
ਹੂੰ।
ਆਹ ਮੇਰੇ ਬੂਟ ਵਾਲੇ ਵਧੀਆ ਨੇ ਇਹ, ਪਰ
ਬੋਰਡ ਮਾਰਤਾ ਫਿਰ ਮੈਂ ਰੁਕ ਗਈ।
ਅੱਛਾ।
ਲਿਆਂਦੇ ਸੀਗੇ, ਗਰਮ ਗਰਮ ਨੇ ਇਹ, ਨਿੱਘੇ ਨਿੱਘੇ।
ਤੇਰੇ ਮੈਂ ਕਿਹੜਾ?
ਮੈਂ ਤਾਂ ਪਹਿਲਾਂ ਸਿੱਧਾ ਜਾਂਦੀ ਸੁਪਨਾ ਹਰਿਆਣਾ ਵਾਲੇ, ਫਿਰ ਮੈਂ ਆਪ ਬਸ ਮੈਂ ਛੱਡ ਪਰ ਮੈਂ
ਪੁੱਤ, ਐ ਨਾ ਕੋਲੇ 10 20 ਰੁਪਏ ਟੁੱਟੇ ਰੱਖੇ, ਜਦੋਂ ਹੁਣ ਤੁਸੀਂ ਸਿੱਧਾ ਚ ਜਾਂਦੀ ਹੋ ਮੱਥਾ ਟੇਕ, ਫਿਰ ਤੂੰ ਮੱਥਾ ਟੇਕ ਆਉਂਦੀ।
ਪੈਸੇ ਤਾਂ ਮੈਨੂੰ ਮਿਲ ਜਾਂਦੇ। ਤੂੰ ਹੀ ਨਹੀਂ ਗਈ।
ਐਵੇਂ ਸੋਹਣੇ ਐ ਪਤਾ ਦਾਣਾ ਹੈਗਾ ਇੱਧਰ ਕਿ ਨਾ। 3 ਵੱਜ ਗਏ। ਦੇਖੀ ਉਹ ਮੂਹਰੇ ਨਾਲ ਬਟੇ ਦੇ ਦੇ ਹਨਾ। ਦਾਣਾ ਵੀ ਨਹੀਂ, ਮੈਂ ਭੱਜ ਮੈਂ ਭਾਰ ਇੱਕ ਜਣੇ ਖਿੱਚਿਆ ਕਾ ਵੱਠਾ ਚ ਦੇਖਾਂ। ਦਾਣਾ ਵੀ ਤਾਂ ਇੱਦਾਂ ਹੈਗਾ। ਮੈਂ ਤਾਂ ਉਹ ਚਾਹੀ ਤੇਰਾ, ਮੈਂ ਕਿਹਾ ਤੇਰਾ ਡੈਡੀ ਕੱਢ ਕੇ ਅੱਜ ਪਾ ਕੇ ਨਹੀਂ ਗਿਆ ਤੇਰਾ ਡੈਡੀ ਜ਼ਿਆਦਾ ਫੜ ਕੇ ਉਹਨੂੰ ਜਾਣ ਦੀ ਕਾਹਲ ਚ ਫੁੱਲ ਵਾਲਿਆਂ ਨੇ। ਮੈਂ ਸਵਾ ਕੇ ਭਾਂਡੇ, ਪਹਿਲਾਂ ਤਾਂ ਭਾਂਡੇ ਮਾਂਜਾਂ, ਐਡੀ ਖੇਲ ਭਰ ਗਈ ਸਾਰੇ ਭਾਂਡਿਆਂ ਦੇ ਵਿਹਲੇ ਕਰ ਕਰਕੇ, ਤੱਤੇ ਪਾਣੀ ਦੀ ਭਰ ਕੇ ਬਾਲਟੀ ਤੇ ਦੁਬਾਰਾ ਭਾਂਡੇ ਮਾਂਜੂ ਸਾਰੇ।
ਹਾਂ ਹਾਂ ਪੁੱਤ, ਪਾਉਣੀ ਆ। ਤੈਨੂੰ ਨੀ ਪਾਇਆ ਦਾਣਾ? ਪਾਉਣੀ ਆ। ਦੇਖਦੀਆਂ ਵੀ ਸਾਨੂੰ ਨੀ ਪਾਇਆ ਦਾਣਾ। ਹਾਂ, ਦਾਣਾ ਪਾਵਾਂ? ਆ ਰਹੀ, ਕੱਖ ਤਾਂ ਲੋਟ ਕਰ ਲਾਂ। ਖਾ ਲਓ ਤਿੰਨੇ ਜੋੜੀਆਂ ਦੀਆਂ। ਖਾ ਲਓ ਬਈ। ਪਹਿਲਾਂ ਤਾਂ ਉਹ ਮੂਹਰੀ ਵਾਲੀ ਔਖੀ ਖੁੱਲੂਗੀ। ਕਿਵੇਂ ਮੂਹਰੀ ਦੇ ਬਟੇ ਦਬਾਏ ਨੇ ਖੁੱਲ ਖੁੱਲ, ਖੋਲ ਖੋਲ ਕੇ, ਗੇੜੇ ਦੇ ਦੇ ਕੇ। ਪਹਿਲਾਂ ਤੈਨੂੰ ਹੀ ਖੋਲਾਂ। ਇਹ ਕਿਵੇਂ ਮੂਹਰੇ ਕੱਢ ਲਈ ਤੈਂ ਵਿੱਚੋਂ? ਹਾਏ ਨੀ, ਖੜ ਜਾ। ਇਹ ਕੀ ਦੋ ਪਾਸੇ ਬੰਨ੍ਹੀ ਪਈ ਆ ਕਿਵੇਂ? ਤੇ ਡੈਡੀ ਵੀ ਖੇਤ ਵਗ ਗਿਆ। ਇਹ ਤਾਂ ਜੂੜ ਪਾਈ ਬੈਠੀ ਆ। ਕੀ ਕਰਾਂ ਹੁਣ ਇਹਦਾ?
ਆ ਕੀ ਕਰਿਆ?
ਹੈਂ? ਹੋਰ ਮੈਨੂੰ ਤਾਂ ਕੋਈ ਹਿਸਾਬ ਨਹੀਂ ਆ ਰਿਹਾ ਇਹਦਾ ਸੰਗਲ ਦਾ। ਤੇਰਾ ਡੈਡੀ ਤਾਂ ਜਿਵੇਂ ਜੀ ਕਰਦਾ ਉਵੇਂ ਨੂੜ ਜਾਂਦਾ ਇਹਨੂੰ। ਨਾ ਤਾਂ ਸੰਗਲ ਨੂੰ ਵਲ ਪਿਆ ਪਿਆ, ਨਾ ਮੂਹਰੀ ਨੂੰ ਵਲ ਪਿਆ ਪਿਆ, ਪਤਾ ਨਹੀਂ ਕਿਵੇਂ ਜੇ ਬੰਨ੍ਹੀ ਹੈਗੀ। ਕੀ ਅੱਜ ਮਾੜਾ 10 ਮਿੰਟ ਲੇਟ ਤਾਂ ਹੋ ਗਈ, ਖੌਰੂ ਪਾਤਾ। ਹਟ। ਗੋਹਾ ਦਾ ਖੁਰਵਾੜ ਕਰਤੀ ਗੋਹੇ ਦੀ। ਚੱਲ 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 ਚੱਲ। ਆਪਦੇ ਕਿੱਲੇ ਚੱਲ, ਮਸਾਂ ਖੋਲ੍ਹੀ ਉਹ। ਨਹੀਂ ਤਾਂ ਮੂਹਰੀ ਨਾਲ ਬੰਨ੍ਹ ਕੇ ਤੇਰੇ ਡੈਡੀ ਨੇ ਸੰਗਲ ਨਾਲ। ਇੱਧਰ ਆ। ਆ ਸਾਡੀ ਮੈਂਸ ਨੂੰ ਨਾ ਨਜ਼ਰ ਲੱਗ ਗਈ। ਮੈਂ ਤੁਹਾਨੂੰ ਕੀ ਦੱਸਾਂ, ਪਤਾ ਨਹੀਂ ਨਜ਼ਰ ਲੱਗੀ ਆ, ਪਤਾ ਨਹੀਂ ਕੀ ਚਾਂਬਲੀ ਹੋਈ ਕਰਦੀ ਸੀ। ਮੈਂ ਤਾਂ ਦੇ ਲੈਟਰੀਨ ਚ ਪਾਣੀ, ਲੈ ਲੈਟਰੀਨ ਚ ਪਾਣੀ। ਫੇਰ ਕਦੇ ਮੈਂ ਮਿਰਚਾਂ ਸਿੱਟਾਂ, ਕਦੇ ਮੈਂ ਪਾਣੀ ਪਾਵਾਂ। ਇੱਕ ਹਫ਼ਤਾ ਇਹਨੇ ਸਾਨੂੰ ਇੰਨਾ ਤੰਗ ਕੀਤਾ, ਨਾ ਤਾਂ ਆਥਣੇ ਮਿਲਿਆ ਕਰੇ, ਨਾ ਤੜਕੇ ਮਿਲਿਆ ਕਰੇ। ਕੱਲ੍ਹ ਦੀ ਹੁਣ ਮਸਾਂ ਖੜਨ ਲੱਗੀ। ਨਜ਼ਰ ਲੱਗਿਆ ਕਰੇ, ਮਿਰਚਾਂ ਚਹਾ ਕੇ ਸਿੱਟਿਆ ਕਰੇ, ਭੋਰਾ ਤਾਂ ਤੂੰ ਸੁਣਾਇਆ ਕਰੇ। ਨਜ਼ਰ ਤਾਂ ਹੈਗੀ ਆ। ਹੁਣ ਵਿੱਚ ਤਾਂ ਭੈਣਾਂ ਕਹਿਣਗੀਆਂ, ਹਾਂ ਨਜ਼ਰ ਹੈਗੀ ਆ, ਵਿੱਚ ਕਹਿਣਗੇ ਨਾ ਵਹਿਮ, ਪਰ ਨਜ਼ਰ ਤਾਂ ਹੈਗੀ ਆ। ਕਹਿੰਦੇ ਫਿਰ ਨਜ਼ਰ ਤਾਂ ਪੱਥਰਾਂ ਨੂੰ ਪਾੜ ਦਿੰਦੀ ਆ। ਦੇਖੀ ਆ ਇਹਦੇ ਕੱਖਾਂ ਦੇ ਲੱਛਣ ਹੈਗੇ ਨੇ, ਦੇਖੀ ਬਟੇ ਗੇੜੇ ਪੈ ਜਾਣੇ ਨੇ, ਬਟੇ ਦਿੱਤੇ ਨੇ ਰੱਸੇ ਨੂੰ। ਹਾਂ, ਆ ਜੀ। ਪਹਿਲਾਂ ਤੇਰੀ ਮਾਸੀ ਮਸਾਂ ਖੋਲ੍ਹੀ ਐ। ਮੇਰੀ ਮਾਸੀ ਸੀ ਜਿਹੜੀ ਖੋਲ੍ਹੀ ਐ ਮਸਾਂ। ਫੜ।
ਬਾਹਲੀ ਬਲ ਦੇ ਲੈ, ਤੇਰੀ ਮਾਂ ਨਾ ਦੇ ਲੈ ਹੁਣ ਬਲ ਵੀ ਦੇ ਦੇ ਚੰਗਾ, ਨੱਚੀ ਜਾਂਦੀ ਹੈ ਨਚਾਰ ਵਾਂਗੂ। ਖੜ। ਇੱਕ ਪਾਸੇ ਨੂੰ ਪਹਿਲਾਂ ਬੰਨ੍ਹਦੀ, ਦੂਜੇ ਪਾਸੇ ਤਾਂ ਨਾ ਗਾਹ ਪਾ ਲੈਂਦੇ ਨੇ। ਫੜ। ਇੱਥੇ ਹੀ ਧਰ ਦੇਣੀ ਬੱਠਲ ਚ ਤੇ ਫੇਰ ਖੁੱਲੀ। ਹੁਣ ਇਹਨੂੰ ਕੱਖਾਂ ਦੀ ਖਾਹ ਲੱਗੀ, ਫੇਰ ਬੰਨ ਦੂੰ, ਪਾਣੀ ਪੀ ਲੂਗਾ ਬਾਹਰ। ਹੌਲੀ ਹੌਲੀ ਖੁੱਲੂਗਾ ਤੇ ਕੱਖਾਂ ਦੇ ਧਿਆਨ ਨਹੀਂ ਲੱਗ ਗਿਆ ਜਦੋਂ ਬਾਹਲੇ ਗੇੜੇ ਦੇ ਬੈਠਾ ਥੋੜੇ ਇੰਨੇ ਕੱਖ ਧਰਦਾ ਨੀ ਉਹਨੂੰ, ਫੇਰ ਕੋਲ ਖੋਲ ਲੂ। ਉਹਦੀ ਮਾਂ ਬੰਨ੍ਹਣਾ ਪਹਿਲਾਂ। ਪਸ਼ੂ ਵੀ ਨਾ ਬਾਹਲੇ ਔਖੇ ਨੇ ਸਾਂਭਣੇ। ਅੱਜ ਤਾਂ ਨਾ ਮੈਨੂੰ ਬਾਹਲਾ ਟਾਈਮ ਲੱਗੂਗਾ ਹਜੇ ਤੇ ਕਿਵੇਂ ਖੁਰਵੜ ਪਾਈ ਹੈ। ਅੱਗੇ ਕੱਲਾ ਕੱਲਾ ਫੋਸ ਪਿਆ ਹੁੰਦਾ। ਇੱਕ ਇਹ ਸੁਨੇਹਾ ਬੰਨ੍ਹਿਆ ਸੀ ਸਵੇਰੇ, ਸੁਨੇਹਾ ਬੰਨ੍ਹਿਆ ਤੇ ਕਵੇਲਾ ਬੰਨ੍ਹਣ ਨੂੰ ਹੋ ਗਿਆ। ਹਾਏ।
ਕੱਟੀ ਜੀ ਬੰਨ੍ਹਣਾ ਅੰਦਰ।
ਉਹ ਮਾਰਿਆ ਮੂਧਾ ਦੇਖੀ, ਉਹ ਮਾਰਤਾ ਬੱਠਲ ਮੂਧਾ। ਲੈ ਲੈ, ਦਾਣੇ ਵਾਲੇ ਕੱਖਾਂ ਦਾ। ਚਲੋ ਜੇ ਆਪਾਂ ਇਹਨਾਂ ਨੂੰ ਬੰਨ੍ਹ ਦਈਏ ਪਰਾਂ, ਵੱਢ ਕੇ ਰੱਸੀ ਬੰਨ੍ਹ ਦਾਂਗੇ ਫਿਰ।
ਟਾਈਮ ਹੈ 4:30 ਦਾ ਹੋ ਗਿਆ ਹੁਣ। ਸਰਦਾਰ ਜੀ ਗਏ ਸੀਗੇ ਜੀ, ਆਪਣੀ ਮੋਟਰਸਾਈਕਲ ਨਾ 2-3 ਦਿਨਾਂ ਦਾ ਖੜਾ ਹੋਇਆ ਸੀ ਸ਼ਹਿਰ ਤੇ ਵੀ ਖਰਾਬ ਹੋਇਆ ਪਿਆ ਸੀਗਾ, ਤੇ ਖਰਾਬ ਹੋਇਆ ਪਿਆ ਸੀ ਸ਼ਹਿਰ, ਲਾਇਆ ਹੋਇਆ ਸੀ ਮੋਟਰਸਾਈਕਲ ਲੈਣ ਗਏ ਸੀ, ਬਿਜਲੀ ਵਾਲਾ ਚੁੱਲ੍ਹਾ ਹੋਇਆ ਪਿਆ ਸੀ ਖਰਾਬ। ਤੇ ਤੁਹਾਨੂੰ ਪਤਾ ਹੀ ਹੈ ਜੀ, ਇੱਕ ਚੀਜ਼ ਲੈਣੇ ਆ, ਦੂਜੀ ਖਰਾਬ ਹੋ ਜਾਂਦੀ ਹੈ ਘਰਾਂ ਦੇ ਵਿੱਚ, ਹਨਾ, ਕੋਈ ਚੀਜ਼ ਬਿਨਾਂ ਨਹੀਂ ਸਰਦਾ ਹੈਗਾ।
ਹੁਣ ਤਾਂ ਚੱਲਦੀ ਹੈ, ਸਹੀ ਆ ਉਹ।
ਕੋਈ ਚੀਜ਼ ਬਿਨਾਂ ਨਹੀਂ ਸਰਦਾ ਹੈਗਾ। ਇੱਕ ਚੀਜ਼ ਲੈਣੀ ਆ, ਦੂਜੀ ਖਰਾਬ ਹੋ ਜਾਂਦੀ ਹੈ। ਜਦੋਂ ਖਰਾਬ ਹੋ ਜਾਂਦੀ, ਫਿਰ ਆਪਾਂ ਨੂੰ ਲਿਆਉਣੀ ਵੀ ਪੈਂਦੀ ਹੈ, ਹਨਾ, ਜਦੋਂ ਸਰਦਾ ਨਹੀਂ ਹੈਗਾ। ਤੇ ਆਪਾਂ ਨੇ ਜੀ ਅੱਜ ਲਿਆਂਦਾ ਬਿਜਲੀ ਵਾਲਾ ਚੁੱਲ੍ਹਾ। ਇਹ ਲਿਆਂਦਾ ਆਪਾਂ ਸਾਰੇ ਭਾਂਡਿਆਂ ਵਾਲਾ, ਘਰ ਵਿੱਚ ਜਿਹੜੇ ਵੀ ਜੋ ਵੀ ਭਾਂਡੇ ਹੁੰਦੇ ਨੇ, ਕੋਈ ਮਰਜ਼ੀ ਹੋਣ, ਸਾਰੇ ਇਹਦੇ 'ਚ ਚੱਲਦੇ ਨੇ। ਤਵਾ ਵੀ ਆਪਣਾ ਹੀ ਨਾ, ਲੋਹੇ ਦਾ ਤਵਾ ਜਿਹੜਾ ਆਪਾਂ ਗੈਸ ਤੇ ਵਰਤਦੇ ਹਾਂ, ਇਹ ਤਵੇ ਤੇ ਰੋਟੀ ਬਣ ਜੂ। ਅੱਜ ਤੁਹਾਨੂੰ ਬਣਾ ਕੇ ਵੀ ਦਿਖਾਵਾਂਗੇ ਆਪਾਂ ਰੋਟੀ। ਤੇ ਮੈਂ ਪਾਣੀ ਪਿਆ ਕੇ ਆਈ ਹਾਂ ਮੱਝਾਂ ਨੂੰ, ਹਜੇ ਮੈਂ ਗੋਹਾ ਸਿੱਟਣ ਲੱਗਦੀ ਤੇ ਉਹਦੀ ਸਰਦਾਰ ਜੀ ਆ ਗਏ।
ਗੁਰਮਣ।
ਤੇ ਹਜੇ ਮੈਨੂੰ ਐ ਨਹੀਂ ਪਤਾ, ਇਹਦੀ ਜਾਣਕਾਰੀ ਲੈਣੀ ਪਊਗੀ ਵੀ ਕੀ ਕੁਛ ਆ ਇਹ। ਲੋ ਜੀ, ਵਾਹਿਗੁਰੂ ਹਨਾ ਮਨੋਕਾਮਨਾ ਪੂਰੀਆਂ ਕਰੀ ਜਾਂਦਾ, ਵਾਹਿਗੁਰੂ ਸਭ ਦੀ ਕਰੇ ਹਨਾ।
ਚਲਾ ਦੇ।
ਲੋ ਜੀ, ਇਹ ਲਿਆਂਦਾ ਆਪਾਂ ਨੇ ਬਿਜਲੀ ਵਾਲਾ ਚੁੱਲ੍ਹਾ।
ਇਹ ਆਹ ਸਲਾਈਆਂ ਜਿਹੀਆਂ ਕਾਹਦੀਆਂ ਨੇ?
ਰੋਟੀ ਰਾੜਨ ਵਾਸਤੇ।
ਹੈਂ?
ਰੋਟੀ ਰਾੜਨ ਵਾਸਤੇ।
ਆਹਾ।
ਹੋਰ।
ਇਹ ਨਾਲ ਰੋਟੀ ਕਿਵੇਂ ਰੜੂਗੀ?
ਰੜੂਗੀ ਉਹ ਜਾਲੀ ਤੇ।
ਇਹ ਤੇ ਜਾਲੀ?
ਹਾਂ।
ਇਹ ਦੋ ਜਾਲੀਆਂ ਕਿਵੇਂ ਨੇ?
ਇੱਕ ਚਾਚੇ ਕਨੇ ਮੰਗਾਈ ਨੀ ਆ, ਜਿਹੜੀ ਲਿਫਾਫੇ 'ਚ ਹੈ ਤਾਂ ਆਪਣੀ ਹੈ, ਦੂਜੀ ਉਹਨਾਂ ਦੀ ਹੈ।
ਆ ਇਹਨਾਂ ਦੀ?
ਹਾਂ।
ਇਹ ਕੱਲੀ ਜਾਲੀ ਵੀ ਮਿਲ ਜਾਂਦੀ ਹੈ?
ਹਾਂ।
ਕਿੰਨੇ ਦਿੱਤੇ ਆ?
100 ਦੀ।
ਕੇ ਦਿਖਾਓ ਜੀ, ਤੁਸੀਂ ਚਲਾ ਕੇ ਲਿਆਏ ਹੋ, ਲਿਆਏ ਹੋ ਉੱਤੇ। ਫਿਰ ਕਹੋਗੇ ਐਂ ਕਰਤਾ, ਵਾਹ ਕਰਤਾ। ਇਹ ਤੇ ਤਾਂ ਅੱਜ ਆਪਾਂ ਰੋਟੀ ਇਹ ਤੇ ਬਣਾ ਕੇ ਦੇਖ ਲਾਂਗੇ।
ਰੋਟੀ ਦਾ ਸਵਾਦ ਨਹੀਂ ਬਣਨੀ।
ਨਾ, ਦੇਖ ਲਾਂਗੇ। 1200 ਤੇ ਆ। 16, 18, 2000। ਹਾਂ, ਸੇਕ ਲੈ ਤੇ ਭਲਾ ਹੱਥ ਸੇਕ ਲੈ।
ਆਹ ਠੰਡੇ ਕਰਨਾ ਪਿਆ, ਤਾਰ ਤੂੰ ਦੂਰ ਰੱਖੀਂ।
ਹਾਂ।
ਇਹ ਤਾਂ ਐਂ ਸੇਕ ਮਾਰਦਾ ਇਹ 'ਚ ਤਾਂ।
ਹਾਂ, ਹੀਟਰ ਵਾਂਗੂ ਆ।
ਹਾਂ।
ਇਹ ਤੇ ਹੀਟਰ ਵਾਂਗੂ ਆ।
ਆਹ ਪਲੇਟ ਦੀ ਅੱਗ ਵਰਗੀ ਹੋ ਜਾਂਦੀ ਆ। ਇਹਨੂੰ ਜਦੋਂ ਇਹ ਬੰਦ ਕਰਨਾ, ਆਹ ਸੁੱਚ ਤੋਂ ਬੰਦ ਕਰਕੇ ਥੱਲੇ ਵਾਲਾ ਪੱਖਾ ਚੱਲੀ ਜਾਣ ਦੇ, ਫਿਰ ਉਹਨਾਂ ਠੰਡਾ ਹੋ ਜਾਇਆ ਕਰੂਗਾ।
ਕਿਵੇਂ ਹੁਣ ਜਿਹਨੂੰ ਬੰਦ ਕਰਨਾ ਆਪਾਂ?
ਅਰੇ ਇਹ ਬੰਦ ਕਰਤਾ।
ਹਾਂ।
ਆਹ ਪੱਖਾ ਚੱਲੀ ਜਾਂਦਾ, ਇਹਨੂੰ ਠੰਡਾ ਕਰ ਦੂਗਾ ਉਹ।
ਅੱਛਾ। ਪਰ ਇਹ ਐ ਨਹੀਂ ਵੀ ਪਹਿਲਾਂ ਵਾਂਗੂ ਵੀ ਐਂ ਹੱਥ ਫੇਰੀ ਜਾ ਉੱਤੇ, ਹੁਣ ਤਪਦਾ।
ਨਾ, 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 ਅੱਗ ਵਰਗਾ ਹੱਥ ਬਚਾ ਲਓਗੇ ਤੇ।
ਠੀਕ ਆ, ਲੋ ਜੀ। ਹੌਲੀ ਹੌਲੀ ਆਪਾਂ ਨੂੰ ਚੰਗੀ ਤਰ੍ਹਾਂ ਜਾਣਕਾਰੀ ਆ ਜੂ ਜਦੋਂ ਇੱਕ ਦੋ ਵਾਰੀ ਚਲਾਇਆ, ਹਨਾ। ਆ ਇਹਦੇ ਉੱਤੇ ਤਵਾ ਧਰ ਕੇ ਰੋਟੀ ਬਣਾਈ ਜਾਂਦੀ ਹੈ, ਹੈਂ?
ਇਹਦੇ ਐਂ ਧਰ ਲੈਣਾ, ਆਹ ਜਾਲੀ ਵੀ ਗਰਮ ਹੋਊ ਉੱਤੇ ਇਹਦੇ।
ਆਹੋ, ਵੀ ਹੱਥ ਨਾ ਲੱਗੇ ਜਾਲੀ ਨੂੰ। ਇਹਦੇ ਉੱਤੇ ਤਵਾ ਟਿਕ ਜੂਗਾ।
ਮਰਜ਼ੀ
ਉੱਤੇ ਤਵਾ ਧਰ ਕੇ ਵੀ ਫਿਰ ਇਹ ਰੋਟੀ ਵੀ ਰਾੜ ਸਕਦੇ ਉੱਤੇ ਧਰ ਕੇ ਇਹਦੇ।
ਹਾਂ, ਭਾਂਡੇ ਸਾਰੇ ਇਹਦੇ ਉੱਤੇ ਧਰੀ ਜਾਏ ਬਾਈ।
ਅੱਛਾ, ਠੀਕ ਆ। ਲੋ ਜੀ, ਕੋਈ ਮਰਜ਼ੀ ਭਾਂਡਾ ਗਾ, ਇਹ ਤੇ ਟਿਕ ਜੂਗਾ। ਚਲੋ ਆਪਾਂ ਨੂੰ ਹਨਾ।
ਠੀਕ ਹੈ।
ਠੀਕ ਆ, ਬਸ ਧੰਨਵਾਦ ਤੁਹਾਡਾ।
ਜਿਹੜੇ ਪੈਸੇ ਲਾ ਕੇ ਆਏ ਨੇ।
ਕੋਈ ਨਾ, ਪੈਸੇ ਆਪਾਂ ਫਿਰ ਆਪਦੇ ਵਾਸਤੇ ਹੀ ਲਾ ਕੇ ਆਏ ਆਂ, ਆਪਾਂ ਕਿਹੜਾ ਕਿਸੇ ਵਾਸਤੇ ਲਾ ਕੇ ਆਏ ਆਂਗੇ। ਲੋ ਜੀ, ਆਪਾਂ ਨੇ ਮੱਝਾਂ ਬੰਨ੍ਹ ਦਿੱਤੀਆਂ ਨੇ, ਖੇਲ ਭਰੀ ਪਈ ਆਪਣੀ ਹੁਣ ਭਾਂਡਿਆਂ ਦੀ, ਸਾਰੇ ਇਕੱਠੇ ਕਰ ਲਏ ਨੇਗੇ। ਹੁਣ ਆਪਾਂ ਸਾਰੇ ਭਾਂਡੇ ਮਾਂਜ ਦਿਆਂਗੇ। ਪਤਾ ਨਹੀਂ ਕੀ ਗੱਲ ਹੈ, ਟੱਬਰ ਦੀ ਟੱਬਰ ਦਾ ਨਾਂ ਨਹੀਂ, ਭਾਂਡੇ ਕੀ ਹੁੰਦੇ ਨੇ ਭਾਂਡੇ। ਅੱਗੇ ਗੁਰਮਨ ਕਹਿ ਕੇ ਹਟੀ ਆ, ਕਹਿੰਦੀ ਮੰਮਾ ਮੈਂ ਸਾਰੇ ਭਾਂਡੇ ਮਾਂਜ ਤੇ। ਜਦੋਂ ਮੈਂ ਇਕੱਠੇ ਕੀਤੇ, ਦੁਬਾਰੇ ਚਾਹ ਕੀਤੀ, ਓਨੀ ਖੇਲ ਫੇਰ ਭਰ ਗਈ। ਤੱਤੇ ਪਾਣੀ ਦੀ ਬਾਲਟੀ ਭਰ ਲਈ, ਹੁਣ ਠੰਡੇ ਪਾਣੀ ਨਾਲ ਧੋ ਲਏ, ਫਿਰ ਮਾਂਜ ਮਾਂਜ ਤੱਤੇ ਪਾਣੀ ਨਾਲ, ਫਿਰ ਇਹ ਨਾ ਚਮਕ ਜਾਣਗੇ। ਵਿੱਚ ਘਿਓ ਘੂ ਵਾਲੇ ਨੇ, ਦੁੱਧ ਵਾਲ ਵਾਲੇ ਨੇ, ਸਾਰੀ ਸੰਧਿਆਈ ਜਿਹੀ ਲਹਿ ਜਾਂਦੀ ਹੈ। ਆਹ ਡੱਬਾ ਤਾਂ ਧੋਤੇ, ਹੁਣ ਧੋਤੇ ਗਏ ਸਾਰੇ। ਹੁਣ ਮਾਂਜ ਮਾਂਜ ਨਿੱਘੇ ਪਾਣੀ ਨਾਲ ਧੋ ਦਾਂਗੇ।
ਤੇ ਇਸ ਤਰ੍ਹਾਂ ਆਪਣੇ ਕੰਮ ਚੱਲਦੇ ਰਹਿਣਗੇ। ਤੇ ਇਹਦੂੰ ਬਾਅਦ ਨਾ ਕੱਲ੍ਹ ਆਪਾਂ ਉਹ ਲਿਆਂਦਾ ਸੀ ਚੁੱਲ੍ਹਾ, ਤੁਸੀਂ ਉਹ ਵੀ ਵੀਡੀਓ ਦੇਖ ਲਈ ਤੇ ਵਧੀਆ ਹਨਾ। ਫਿਰ ਚਲਾ ਕੇ ਪਤਾ ਲੱਗੂ। ਕੱਲ੍ਹ ਆਥਣੇ ਜੇ ਲਿਆਂਦਾ ਸੀ, ਮੁੜ ਕੇ ਸਾਥੋਂ ਵੀਡੀਓ ਨਹੀਂ ਹੋਈ ਬਣੀ ਹੈਗੀ। ਤੇ ਅੱਜ ਬਸ ਉਧਰ ਵਗ ਗਏ। ਸਾਰਾ ਦਿਨ ਕਿਸੇ ਪਾਸੇ ਵਗ ਜਾ ਹਨਾ, ਪੈਸੇ ਲੱਗਣ ਨੂੰ ਥਾਂ ਹੈਗਾ। ਇੱਕ ਚੀਜ਼ ਲਿਆਉਣੇ ਆ ਤੇ ਦੂਜੀ ਚੀਜ਼ ਖਰਾਬ ਹੋ ਜਾਂਦੀ ਹੈ। ਪਤਾ ਨਹੀਂ ਇਹ ਸਾਡੇ ਨਾਲ ਹੀ ਹੈ, ਪਤਾ ਨਹੀਂ ਹਰ ਇੱਕ ਭੈਣ ਤੇ ਵੀਰ ਨਾਲ ਹੀ ਹੈ। ਜਦੋਂ ਇੱਕ ਚੀਜ਼ ਬਣਾਉਣੇ ਆ ਘਰ ਦੀ, ਫਿਰ ਮਗਰੀ ਦੂਜੀ ਖਰਾਬ ਹੋ ਜਾਂਦੀ ਹੈ ਜੀ। ਪਤਾ ਨਹੀਂ ਸਾਡੇ ਤੇ ਗ੍ਰਹਿ ਦੇ ਦਿਨ ਚੱਲ ਰਹੇ ਨੇ, ਪਤਾ ਨਹੀਂ ਉਹ ਚੀਜ਼ਾਂ ਹੀ ਹਨਾ ਵਧੀਆ ਨਹੀਂ ਮਿਲਦੀਆਂ ਹੈਗੀਆਂ, ਖਰਾਬ ਹੋ ਜਾਂਦੀਆਂ ਨੇ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਆਪਾਂ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।